ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਮਾਮਲੇ ਵਿੱਚ ਨਵੀਂ ਖਬਰ ਸਾਹਮਣੇ ਆਈ ਹੈ। ਤੁਹਾਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਐਨਐਸਏ ਦੇ ਅਧੀਨ ਬੰਦ ਸੀ, ਜਿਸ ਦੀ ਮਿਆਦ 18 ਮਾਰਚ ਨੂੰ ਖਤਮ ਹੋ ਗਈ ਸੀ ਤੇ ਪੰਜਾਬ ਸਰਕਾਰ ਨੇ ਉਸ ਨੂੰ ਹੋਰ ਵਧਾ ਦਿੱਤਾ ਗਿਆ। ਪਹਿਲੇ ਵੀ ਸਾਰਿਆਂ ਨੇ ਇਸ ਐਨਐਸਏ ਨੂੰ ਚੁਣੌਤੀ ਦਿੱਤੀ ਸੀ ਤੇ ਉਹ ਵੀ ਕੇਸ ਚੱਲ ਰਿਹਾ ਸੀ ਤੇ ਹੁਣ ਪੰਜਾਬ ਸਰਕਾਰ ਨੇ ਦੱਸਿਆ ਕਿ ਐਨਐਸਏ ਵਿੱਚ ਵਧੋਤਰੀ ਕਰ ਦਿੱਤੀ ਗਈ ਹੈ। ਤੇ ਹੁਣ ਸਾਰਿਆਂ ਨੇ, ਅੰਮ੍ਰਿਤਪਾਲ ਦੇ ਸਾਥੀਆਂ ਸਾਰਿਆਂ ਨੇ ਐਨਐਸਏ ਨੂੰ ਚੁਣੌਤੀ ਲਈ ਇੱਕ ਪ੍ਰਤੀਨਿਧੀ ਬੋਰਡ ਨੂੰ ਭੇਜ ਦਿੱਤਾ। ਬੋਰਡ ਇੱਕ ਸੇਵਾ ਮੁਕਤ ਜੱਜ ਦੇ ਅਧੀਨ ਕੰਮ ਕਰਦਾ, ਉਸ ਨੂੰ ਭੇਜ ਦਿੱਤਾ, ਕਿਉਂਕਿ ਇਹ ਸਾਰੇ ਜਿੰਨੇ ਵੀ ਮੁਲਜ਼ਮ ਬਣਾਏ ਗਏ ਆ, ਇਹ ਮੁੱਖ ਕੇਸ ਦੇ ਵਿੱਚ ਗ੍ਰਿਫਤਾਰੀ ਨਹੀਂ ਹੈ ਇਹਨਾਂ ਦੀ। ਕਿਸੇ ਵੀ ਮੁੱਖ ਕੇਸ ਦੇ ਵਿੱਚ ਗ੍ਰਿਫਤਾਰੀ ਨਹੀਂ ਹੈ ਔਰ ਕੋਈ ਸਾਰੇ ਮੁੱਖ ਕੇਸ ਦੇ ਵਿੱਚ ਸ਼ਾਮਲ ਵੀ ਨਹੀਂ ਹੈ। ਤੇ ਇਸ ਐਨਐਸਏ ਦੀ ਇਸ ਮਾਮਲੇ ਵਿੱਚ ਜ਼ਰੂਰਤ ਨਹੀਂ ਹੈ, ਇਹ ਕਹਿ ਕੇ ਬੋਰਡ ਨੂੰ ਭੇਜਿਆ ਗਿਆ ਕਿ ਪ੍ਰਤੀਨਿਧੀ। ਔਰ ਹੁਣ ਅਗਲੀ ਕਾਰਵਾਈ ਬਹੁਤ ਜਲਦ ਇਸ ਤੇ ਤਕਰੀਬਨ 15 ਕੁ ਦਿਨਾਂ ਦੇ ਵਿੱਚ ਸ਼ਾਇਦ ਇਸ ਤੇ ਉਹਨਾਂ ਨੂੰ ਕਾਰਵਾਈ ਕਰਨੀ ਬੋਰਡ ਨੂੰ। ਬੋਰਡ ਸੈਂਟਰ ਦੇ ਅਧੀਨ ਆਉਂਦਾ ਤੇ ਉਹ ਇੱਕ ਸੇਵਾ ਮੁਕਤ ਜੱਜ ਹੋਊਗਾ ਤੇ ਉਹ ਫੈਸਲਾ ਕਰਨਗੇ ਕਿ ਇਸ ਦੀ ਜ਼ਰੂਰਤ ਨਹੀਂ ਹੈ ਜਾਂ ਹੈ, ਕਿਉਂਕਿ ਮੁੱਖ ਕੇਸ ਦੇ ਵਿੱਚ ਕੋਈ ਵੀ ਇਸ ਦੇ ਵਿੱਚ ਗ੍ਰਿਫਤਾਰੀ ਨਹੀਂ ਹੈ। ਮੁੱਖ ਕੇਸ ਇਹਨਾਂ ਨੇ ਜੋ ਅਜਨਾਲਾ ਥਾਣੇ ਦਾ ਬਣਾਇਆ ਸੀ, ਪਰ ਉਸ ਦੇ ਵਿੱਚ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੈ। ਅੰਮ੍ਰਿਤਪਾਲ ਸਿੰਘ ਨੂੰ ਰੋਡੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਬਾਕੀਆਂ ਨੂੰ ਅਲੱਗ-ਅਲੱਗ ਜਗ੍ਹਾ ਤੋਂ ਔਰ ਸਿੱਧਾ ਐਨਐਸਏ ਦੇ ਅਧੀਨ ਗ੍ਰਿਫਤਾਰੀ ਕੀਤੀ ਗਈ, ਜਦ ਕਿ ਐਨਐਸਏ ਦੀ ਜ਼ਰੂਰਤ ਨਹੀਂ ਸੀ। ਔਰ ਇੱਕ ਇੱਥੇ ਨਵਾਂ ਮੋੜ ਹੋਰ ਸਾਹਮਣੇ ਆਇਆ ਵਾ ਤੇ ਇਹਦੇ ਵਿੱਚ ਸ਼ਾਇਦ 15 ਕੁ ਦਿਨਾਂ ਦੇ ਵਿੱਚ ਕਾਰਵਾਈ ਹੋਊਗੀ। ਆਸ ਕਰਦੇ ਹਾਂ ਚੰਗੀ ਕਾਰਵਾਈ ਹੋਵੇ। ਧੰਨਵਾਦ।